ਅੱਜ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅੰਦਰ ਸਾਡੇ ਜ਼ਿੰਮੇਵਾਰ ਸਾਥੀ ਇਕੱਠੇ ਹੋਏ ਕਿ ਜਿਸ ਤਰ੍ਹਾਂ ਪਿਛਲੇ ਦਿਨੀਂ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਪ੍ਰਤਿਮਾ ਦੇ ਨਾਲ ਛੇੜਛਾੜ ਹੋਈ ਔਰ ਉਸ ਵੇਲੇ ਵੀ ਅਸੀਂ ਚਿੰਤਾ ਜ਼ਾਹਰ ਕੀਤੀ ਸੀ, ਪੰਜਾਬ ਦੀ ਸਰਕਾਰ ਨੂੰ ਬਾਬਾ ਸਾਹਿਬ ਦੇ ਜਿਹੜੇ ਪ੍ਰਤਿਮਾਵਾਂ ਉਹਨਾਂ ਦੇ ਰੱਖ ਰਖਾਵ ਲਈ ਜਿਹੜਾ ਉਹ ਬੇਨਤੀ ਕੀਤੀ ਸੀ। ਕੱਲ੍ਹ ਜਿਹੜੀ ਘਟਨਾ ਫਿਲੌਰ ਦੇ ਪਿੰਡ ਨੰਗਲ ਵਿਖੇ ਹੋਈ, ਜਿਸ ਦੇ ਵਿੱਚ ਜਿਹੜੇ ਗੁਰਪਤਵੰਤ ਪੰਨੂ ਆ, ਉਹਨੇ ਬਾਬਾ ਸਾਹਿਬ ਦੇ ਪ੍ਰਤੀ ਗਲਤ ਸ਼ਬਦਾਵਲੀ ਵਰਤੀ ਔਰ ਗਲਤ ਨਾਅਰੇ ਜਿਹੜੇ ਦੇਸ਼ ਦੀ ਅਖੰਡਤਾ ਨੂੰ ਜਿਹੜਾ ਖਰਾਬ ਕਰਨ ਵਾਲੇ ਲਿਖੇ। ਇਸ ਕਰਕੇ ਅੱਜ ਅਸੀਂ ਮਾਨਯੋਗ ਐਸਐਸਪੀ ਸਾਹਿਬ ਨਵਾਂਸ਼ਹਿਰ ਸ਼ਹੀਦ ਭਗਤ ਸਿੰਘ ਨਗਰ ਜੀ ਨੂੰ ਮਿਲਣ ਜਾ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਪਹਿਲਾਂ ਵੀ ਕੇਂਦਰ ਦੀਆਂ ਏਜੰਸੀਆਂ, ਦੇਸ਼ ਦੇ ਉਹ ਗਲਤ ਲੋਕ ਜਿਹੜੇ ਨਹੀਂ ਚਾਹੁੰਦੇ ਕਿ ਪੰਜਾਬ ਦੇ ਅੰਦਰ, ਦੇਸ਼ ਦੇ ਅੰਦਰ ਭਾਈਚਾਰਕ ਸਾਂਝ ਬਣੇ, ਜਿਹੜੇ ਕਿਤੇ ਕਿਤੇ ਚਾਹੇ ਉਹ ਕ੍ਰਿਸਚੀਅਨਾਂ ਤੇ ਹਮਲੇ ਕਰਦੇ, ਕਦੇ ਮੁਸਲਮਾਨਾਂ ਤੇ ਹਮਲੇ ਕਰਦੇ, ਕਦੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਜਾਂਦੀ, ਕਦੇ ਹਿੰਦੂ ਮੁਸਲਮਾਨ ਦੰਗਾ ਕਰਾਉਂਦੇ, ਇਹਨਾਂ ਏਜੰਸੀਆਂ ਨੇ ਹੁਣ ਜਿਹੜਾ ਪੰਜਾਬ ਦੇ ਅੰਦਰ ਦਲਿਤ ਵਰਸਸ ਸਿੱਖ ਨੂੰ ਲੜਾਉਣ ਦਾ ਯਤਨ ਕੀਤਾ। ਜਿਹੜੇ ਪੰਜਾਬ ਦੇ ਲੋਕ ਆ, ਬੜੇ ਸਿਆਣੇ ਆ, ਸੁਲਝੇ ਆ, ਸੂਝਵਾਨ ਆ, ਗੁਰੂ ਸਾਹਿਬਾਨ ਦੀ ਬਾਣੀ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਲੋਕ ਹੈ ਔਰ ਸਾਡਾ ਆਪਸੀ ਬੜਾ ਭਾਈਚਾਰਕ ਸਾਂਝ ਹੈ। ਮੈਂ ਜਿੱਥੇ ਬਹੁਜਨ ਸਮਾਜ ਦੇ ਸਾਰੇ ਪੰਜਾਬ ਦੇ ਸਾਥੀਆਂ ਨੂੰ, ਦੇਸ਼ ਵਾਸੀਆਂ ਨੂੰ, ਜਿਹੜੇ ਵਿਸ਼ਵ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਅਜਿਹੀਆਂ ਜਿਹੜੀਆਂ ਗਲਤ ਜਿਹੜੇ ਅਨਸਰ ਹੈ, ਜਿਹੜੇ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ the position ਖਰਾਬ ਹੋਵੇ, ਆਪਸੀ ਭਾਈਚਾਰਾ ਟੁੱਟੇ, ਉਹਨਾਂ ਨੂੰ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਸਾਨੂੰ ਆਪਸੀ ਭਾਈਚਾਰਕ ਸਾਂਝ ਕਾਇਮ ਰੱਖਣੀ ਚਾਹੀਦੀ ਆ ਔਰ ਰਲ ਮਿਲ ਕੇ ਜਿਹੜੇ ਅਜਿਹੇ ਗਲਤ ਅਨਸਰ ਆ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਅਸੀਂ ਵੀ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਸਾਹਿਬ, ਪ੍ਰਧਾਨ ਮੰਤਰੀ ਜੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਉਹਨਾਂ ਨੂੰ ਅਪੀਲ ਕਰਾਂਗੇ, ਅਜਿਹੇ ਜਿਹੜੇ ਗਲਤ ਅਨਸਰ ਹੈ, ਉਹਨਾਂ ਨੂੰ ਨੱਥ ਪਾਈ ਜਾਵੇ ਤਾਂ ਜੋ ਸਾਡਾ ਮਾਹੌਲ ਸੁਖਾਵਾਂ ਬਣਿਆ ਰਹਿ ਸਕੇ, ਭਾਈਚਾਰਕ ਸਾਂਝ ਜਿਸ ਤਰ੍ਹਾਂ ਪੰਜਾਬ ਦੇ ਅੰਦਰ ਲੋਕ ਰਲ ਮਿਲ ਕੇ ਰਹਿੰਦੇ, ਇਸ ਤਰ੍ਹਾਂ ਰਹਿ ਸਕਣ। ਅਜਿਹੀਆਂ ਕੋਝੀਆਂ ਹਰਕਤਾਂ ਦੀ ਬਹੁਜਨ ਸਮਾਜ ਪਾਰਟੀ ਨਿੰਦਾ ਕਰਦੀ ਹੈ। ਧੰਨਵਾਦ। ਜੈ ਭੀਮ, ਜੈ ਭਾਰਤ।